ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਹ ਦੀ। ਮੈਂ ਇਸ ਟਾਈਮ ਖੜਾ ਪੂਜਾ ਵਾਲੇ ਮੁਹੱਲੇ ਦੇ ਵਿੱਚ। ਪਿੱਛੇ ਜੇ ਕਿਸੇ ਨੇ ਐਵੇਂ ਨਹੀਂ ਕਿਹਾ ਸੀ ਇਹਨੂੰ ਨਰਕ ਦਾ ਦਵਾਰ, ਬਿਲਕੁਲ ਕਿਸੇ ਸਹੀ ਗੱਲ ਕਹੀ ਸੀ। ਜੇ ਕਿਸੇ ਨੇ ਪੂਜਾ ਵਾਲੇ ਮੁਹੱਲੇ ਦੇ ਅੰਦਰ ਜਾਣਾ ਹੈ ਤਾਂ ਇਸ ਨਰਕ ਦੇ ਦਵਾਰ ਦੇ ਵਿੱਚੋਂ ਦੀ ਹੋ ਕੇ ਜਾਣਾ ਪਊਗਾ। ਹੁਣ ਆਹ ਤੁਸੀਂ ਦੇਖ ਰਹੇ ਹੋ ਜਿੱਥੇ ਕੀ ਹੈ, ਥੋੜ੍ਹੇ ਦਿਨਾਂ ਬਾਅਦ ਸੀਵਰੇਜ ਦੀ ਬਲੋਕੇਜ ਹੋ ਜਾਂਦੀ ਹੈਗੀ ਆ। ਆਹ ਬਿਲਕੁਲ ਗੰਦਗੀ ਭਰੇ ਮਾਹੌਲ ਦੇ ਵਿੱਚੋਂ ਦੀ ਨਿਕਲਣਾ ਪੈਂਦਾ ਹੈ। ਆ ਜਾਂਦੀ ਹੈਗੀ ਆ ਪੁਰਾਣੇ ਥਾਣੇ ਨੂੰ ਸੜਕ, ਆ ਜਾਂਦੀ ਹੈਗੀ ਆ ਗਲੀ ਜਿਹੜੀ ਰੋਡ ਜਾ ਰਹੀ ਹੈ ਸ਼੍ਰੀ ਗੁਰਦੁਆਰਾ ਸਾਹਿਬ ਨੂੰ ਜਾਂਦੀ ਆ। ਔਰ ਇੱਥੋਂ ਹਜ਼ਾਰਾਂ ਸ਼ਰ ਸ਼ਰਧਾਲੂ ਜਿਹੜੇ ਹੈਗੇ ਆ ਕਿ ਸ਼੍ਰੀ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਆ, ਔਰ ਉਸ ਦੇ ਬਾਵਜੂਦ ਵੀ ਤੁਸੀਂ ਦੇਖ ਰਹੇ ਹੋ, ਕਹਿਣ ਦਾ ਮਤਲਬ ਵੀ ਇੰਨੀ ਗੰਦਗੀ ਭਰੇ ਮਾਹੌਲ ਦੇ ਵਿੱਚੋਂ ਦੀ ਉਹਨਾਂ ਨੂੰ ਨਿਕਲਣਾ ਪੈਂਦਾ ਹੈ ਕਿ ਪੈਰ ਦੇ ਇੱਥੇ ਲੋਕਾਂ ਦਾ ਨਿਕਲਣਾ ਤੱਕ ਬ- ਬਹੁਤ ਮੁਸ਼ਕਿਲ ਹੋਇਆ ਪਿਆ ਹੈ। ਇਹਦੀ ਪ੍ਰੋਪਰ ਦੇਖਭਾਲ ਨਹੀਂ ਕੀਤੀ ਜਾਂਦੀ ਗੀ, ਇਹਦੀ ਮੋਟੀ ਪਾਈਪ ਨਹੀਂ ਪਾਈ ਗਈ। ਜੇ ਮੋਟੀ ਪਾਈਪ ਪਾਈ ਹੋਵੇ ਤਾਂ ਇਹਦੀ ਬਲੋਕੇਜ ਹੀ ਨਾ ਹੋਵੇ, ਜਾਂ ਇਹਦਾ ਸਬਸਟੀਟਿਊਟ ਵੀ ਪਾ ਦਿੰਦੇ ਤਾਂ ਵੀ ਕੋਈ ਦਿੱਕਤ ਨਹੀਂ ਸੀਗੀ। ਲੇਕਿਨ ਨਾ ਇਹਦੇ ਵੱਲੋਂ ਨਾ ਤਾਂ ਸਾਡਾ ਕੋਈ ਲੋਕਲ ਪ੍ਰਸ਼ਾਸਨ ਦੇਖ ਰਿਹਾ, ਨਾ ਇਸ ਵਾਰਡ ਦਾ ਕੋਈ ਐਮ ਸੀ। ਅਗਰ ਇਹਦੇ ਵੱਲ ਵੀ ਥੋੜ੍ਹਾ ਬਹੁਤ ਵੀ ਧਿਆਨ ਦਿੱਤਾ ਜਾਂਦਾ ਹੁੰਦਾ ਤਾਂ ਅੱਜ ਇਹ ਨਰਕ ਦਾ ਦਵਾਰ ਨਾ ਕਹਾਉਂਦਾ, ਜਿਹੜਾ ਕਿ ਕਿਸੇ ਨੇ ਪਹਿਲੇ ਲਿਖ ਕੇ ਲਾਇਆ ਸੀ ਇਹਨੂੰ ਨਰਕ ਦਾ ਦਵਾਰ। ਬਿਲਕੁਲ ਸਹੀ ਲਿਖਿਆ ਸੀਗਾ ਨਰਕ ਦਾ ਦਵਾਰ।
ਬੋਲ ਤਾਂ ਸਰਕਾਰ ਨੂੰ ਆਖ ਕੇ ਇਹ ਕਰੇ।
ਬਿਲਕੁਲ ਇਹ ਨਰਕ ਦਾ ਦਵਾਰ ਐਵੇਂ ਨਹੀਂ ਕਿਹਾ ਗਿਆ ਇਹਨੂੰ, ਇਹਨੇ ਦੀ ਖਾਮੀਆਂ ਦੇ ਕਰਕੇ ਹੀ ਕਿਹਾ ਗਿਆ। ਇੱਥੋਂ ਦੇ ਲੋਕਾਂ ਨੇ ਜਿਹੜੇ ਇੱਥੇ ਲੋਕ ਟੱਪਦੇ ਆ, ਗੰਦਗੀ ਭਰੇ ਮਾਹੌਲ ਦੇ ਵਿੱਚੋਂ ਦੀ ਨਿਕਲਣਾ ਪੈਂਦਾ ਹੈ। ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਹ ਦੀ, ਮੈਂ ਸੰਜੀਵ ਜਿੰਦਲ, ਪੂਜਾ ਵਾਲਾ ਮੁਹੱਲਾ, ਬਠਿੰਡਾ।